ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਗੈਂਗਸਟਰ Goldy Brar ਅਤੇ ਦੂਸਰੇ ਪਾਸੇ ਪੰਜਾਬ ਦੇ D S P Vikram Brar ਦੀ ਜਿਹੜੀ Call Recording ਹੋ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਇੱਕ ਦੂਜੇ ਦੇ ਨਾਲ ਨੁਕਤਾਚੀਨੀ ਕੀਤੀ ਜਾ ਰਹੀ ਹੈ। ਪਹਿਲਾਂ ਇਹ ਆਡੀਓ ਸੁਣਦੇ ਹਾਂ। ਗੈਂਗਸਟਰ Goldy Brar ਵੱਲੋਂ ਪੰਜਾਬ ਦੇ ਮੌਜੂਦਾ D S P Vikram Brar ਦੇ ਨਾਲ ਫੋਨ ਤੇ ਗੱਲਬਾਤ ਕੀਤੀ ਜਾ ਰਹੀ ਹੈ। ਸੁਣਦੇ ਹਾਂ ਮਾਜਰਾ ਕੀ ਹੈ।
ਹਾਂ ਹਾਂ, ਮੈਂ ਵਿਕਰਮ ਬੋਲ ਰਿਹਾ, ਦੱਸ।
ਹਾਂ, ਮੈਂ ਗੋਲਡੀ ਬੋਲਦਾ। ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ ਬੜੀ ਅਨਿਆਈ, ਮੈਂ ਕਿਹਾ ਅਫਸੋਸ ਕਰ ਲੱਗੇ।
ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਬੰਦੇ ਕਰੀ ਜਾਂਦੇ ਹੋ ਨਾ, ਤੁਹਾਨੂੰ ਪਤਾ ਤੈਨੂੰ ਹੈ ਵੀ ਕਿਵੇਂ ਕੀ ਅੰਕਿਤ ਹਰਕਤ ਮਰੀ ਹੈ, ਤੈਨੂੰ ਹਰਕਤ ਕਰਨ ਵਾਲੀ ਬੱਚੀਆਂ ਦੇ ਗੋਲੀਆਂ ਮਾਰੀਆਂ ਹੈਂ।
ਅੱਛਾ, ਖਾਲਾ ਆਪਦੇ ਮੁੰਡੇ ਦੀ ਸਹੁੰ, ਉਹ ਖਾਲਾ ਆਪਦੇ ਮੁੰਡੇ ਦੀ ਸਹੁੰ, ਵਿਕਰਮ ਤੂੰ ਆਪਦੇ ਮੁੰਡੇ ਦੀ ਸਹੁੰ ਖਾਲਾ ਵੀ ਇਹ ਤੇਰੇ ਮੁਖਬਰ ਨਹੀਂ ਸੀਗੇ। ਅਸੀਂ ਨਾ ਤੇਰਾ ਮੁਖਬਰ ਨਹੀਂ ਸੀ ਤੇ ਜਾਂ ਇਹ ਕੋਈ ਤੇਰਾ ਮੁਖਬਰ ਨਹੀਂ ਸੀ।
ਹੈਂ
ਖਾਲਾ ਆਪਦੇ ਘਰਦਿਆਂ ਦੀ ਸਹੁੰ, ਆਪਦੇ ਜਵਾਕਾਂ ਦੀ।
ਮੈਂ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ, ਜੇ ਤੂੰ ਤੇ ਬੰਦਿਆਂ ਦੀ ਗੱਲ ਕਰ ਮੇਰੇ, ਠੀਕ ਹੈ?
ਤੂੰ
ਘਰਦਿਆਂ ਦੀ ਸੌ ਸਮਾਨ ਵਾਲੀ ਗੱਲ ਨਹੀਂ ਨਾ, ਇਹ ਜਿਹੇ ਮੁਖਬਰ ਨੇ ਤੁਹਾਡੇ ਵਰਗੇ ਨੇ, ਠੀਕ ਹੈ?
ਆਪਦੇ ਫਿਰ ਬੰਦਿਆਂ ਵਾਲੀ ਗੱਲ ਤੂੰ ਵੀ ਕਰਦਾ, ਮੈਂ ਤੇਰੀ ਗੱਲ ਥੋੜਾ ਬਾਈ ਮੇਰਿਆ।
ਤੁਸੀਂ ਮਾਰੀ ਜਾਂਦੇ ਹੋ ਸੌ ਰੌਲੇ, ਇਹ ਬੇਵਕੂਫੀਆਂ ਨੇ।
ਸਾਡੇ ਕੋਈ ਨਹੀਂ
ਜਿਹੜਾ ਅੰਕਿਤ ਮਰਿਆ ਉਹ ਆਪਦੇ ਕੰਮ ਆਪਦੀਆਂ ਹਰਕਤਾਂ ਕਰਕੇ ਮਰਿਆ, ਤੋਂ ਕੰਧ ਬਣਾਉਣ ਦਾ ਵੱਡਾ ਉਹ ਦਲੇਰ ਸੀ, ਠੀਕ ਹੈ ਨਾ?
ਸਾਡੀਆਂ ਗਾਂਡੂ ਦੀ ਗਾਂਡੂ ਠੀਕ ਹੈ। ਕੀ ਗਾਂਡੂਆਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ? ਆਪਾਂ ਕਦੇ ਗਾਂਡੂ ਬੰਦੇ ਨਾਲ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਲੱਲੀ ਛੱਲੀ ਤੁਰੀ ਫਿਰਦੀ ਹੈ, ਕਿਤੇ ਹੋਰ ਨੇ ਰੱਖੀ ਹੋਵੇ ਤੇ ਰੱਖੀ ਹੋਵੇ, ਮੈਂ ਨਹੀਂ ਰੱਖੀ ਕਦੇ, ਠੀਕ ਆ?
ਚੰਗੀ ਗੱਲ ਆ, ਚੰਗੀ ਗੱਲ ਆ, ਚੰਗੀ ਗੱਲ ਆ, ਜੇ ਨਹੀਂ ਰੱਖੀ ਚੰਗੀ ਗੱਲ ਆ।
ਮੈਂ
ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ, ਚਲੋ ਸਾਡਾ ਮੇਰਾ ਤਾਂ ਕੋਈ ਲੈਣ ਦੇਣ ਨਹੀਂ, ਮੈਂ ਆਪਦਾ ਕਰੋ, ਪਰ ਜਿਹੜੀ ਗੱਲਾਂ ਹਰਕਤਾਂ ਦੀਆਂ ਕੋਰਟ ਦਾ ਕਿਸ ਦਾ ਕਰਦਾ ਉਹ ਕਿਸ ਤਾਂ ਆਪਦੀ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ, ਠੀਕ ਹੈ ਨਾ?
ਮੈਂ ਬਾਈ ਜੀ ਇੱਕ ਮਿੰਟ ਦੱਸੋ ਇਹ ਜਿਹੜੇ ਇਹ ਬਾਈ ਕਿੰਨੇ ਵੀ। ਅੱਛਾ, ਅੰਕਿਤ ਜਾਖੜ ਨੇ ਤੇ ਇਹਦੀ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਤੁਹਾਡੀਆਂ ਬੱਚੀਆਂ ਨੂੰ ਕੰਧ ਬਣਾਉਂਦਾ, ਉਹ ਏਡਾ ਦਲੇਰ ਕਰਦਾ, ਠੀਕ ਹੈ ਨਾ?
ਅੰਕਿਤ ਅੰਕਿਤ ਜਾਖੜ ਨੇ ਤੇ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਤੂੰ ਮੇਰੇ ਨਾਲ ਇੱਕ ਵਾਰ ਕਹਿੰਦਾ, ਤੂੰ ਆਰਪੀ ਜੀ ਵੀ ਇੱਕ ਵਾਰੀ ਮੇਰੀ ਗੱਲ ਕੀਤੀ ਸੀ ਹਨਾ, ਜਦੋਂ ਅਟੈਕ ਕੀਤਾ ਸੀ ਵੀ ਅਸੀਂ ਨਹੀਂ ਕੀਤਾ, ਤੂੰ ਵੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ।
ਸਾਨੂੰ ਵੀ ਪਤਾ ਤੁਸੀਂ ਕਿੰਨੇ ਕੁ ਦਲੇਰ ਹੋ, ਸਾਡੇ ਮੁੰਡੇ ਨਹੀਂ ਚੱਕ ਚੱਕ ਕੇ ਮਾਰੇ ਤੁਸੀਂ। ਭਾਈ
ਪੂਰਾ ਹਾਲ ਸਾਲਾ ਨਰਿੰਦਰ ਨਰੁੰਦਰ ਆ ਜਿਹੜਾ ਹੈਗਾ ਤੁਹਾਡਾ ਨਰੇਸ਼, ਇਹ ਕਿਹਦਾ ਬੰਦਾ?
ਮੈਂ ਨਹੀਂ ਕੀਤਾ ਸੀ।
ਤੂੰ ਕਹਿੰਦਾ ਅਸੀਂ ਗਲਤ ਕੰਮ ਨਹੀਂ ਕਰਦੇ ਜੀ, ਅਸੀਂ ਅੱਤਵਾਦੀ ਵਾਲੇ ਚ ਨਹੀਂ ਪੈਂਦੇ।
ਮੈਂ ਅੱਜ ਵੀ ਕਹਿੰਦਾ ਜੀ ਮੇਰਾ ਮੈਂ
ਉਹ ਕਿ- ਕਿਹੜੇ ਨੇ ਹੈਂ? ਪ੍ਰਦੀਪ ਦਾ ਇਹ ਕੌਣ ਆ?
ਮੈਂ ਅੱਜ ਵੀ ਕਹਿੰਦਾ ਬਰਾੜ ਸਾਹਿਬ, ਮੈਂ ਅੱਜ ਵੀ ਕਹਿੰਦਾ ਬੇਟਾ ਉਹਦੇ ਚ ਕੁਛ ਨਹੀਂ ਸੀ, ਠੀਕ ਆ?
ਪ੍ਰਦੀਪ ਮਾਲਕ ਦੇ।
ਜੇ ਆ ਮਾਰਿਆ ਤੇ ਮਾਰ ਕੇ ਤੁਹਾਨੂੰ ਫੋਨ ਵੀ ਲਾਇਆ, ਜਿਹੜੀ ਗੱਲ ਕੀਤੀ ਆ ਉਹਦੇ ਤੋਂ।
ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ, ਠੀਕ ਹੈ। ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ, ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ, ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹੈ, ਠੀਕ ਹੈ। ਤੁਸੀਂ ਸਾਡੇ ਦੁਸ਼ਮਣਾਂ ਨੂੰ ਰਿਮਾਂਡਾਂ ਤੇ ਲਿਆ ਲਿਆ ਕੇ, ਕਰਲਾਲ ਵਾਲੇ ਛਿੱਤਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ, ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ, ਠੀਕ ਹੈ। ਜਿਹੜਾ ਤੁਸੀਂ ਉਹਨਾਂ ਦੇ ਮਾੜੇ।
ਅਸੀਂ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦੇ ਕਿ ਇਹ ਵੀਡੀਓ Goldy Brar ਜਿਹੜੇ ਗੈਂਗਸਟਰ ਨੇ, ਡੀਐਸਪੀ ਜਿਹੜੇ ਬਿਕਰਮ ਸਿੰਘ ਬਰਾੜ ਨੇ, ਯਾਨੀ ਕਿ ਇਹ ਆਡੀਓ ਕਿਸੇ ਚੈਨਲ ਨੇ ਪਾਈ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੇ Goldy Brar ਗੈਂਗਸਟਰ ਨੇ, ਉਹਨਾਂ ਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਡੀਐਸਪੀ ਵਿਕਰਮ ਬਰਾੜ ਸਿੰਘ ਹੋਣਾ ਨੂੰ ਕਿ ਜਿਹੜੇ ਤੁਸੀਂ ਬੰਦੇ ਮੁਖਬਰ ਰੱਖੇ ਹੋਏ ਨੇ, ਅਸੀਂ ਉਹਨਾਂ ਨੂੰ ਗੱਡੀ ਚਾੜ੍ਹ ਦਿਆਂਗੇ, ਅਸੀਂ ਉਹਨਾਂ ਨੂੰ ਮਾਰ ਦਿਆਂਗੇ। ਯਾਨੀ ਕਿ ਇੱਕ ਦੂਜੇ ਦੇ ਨਾਲ ਵਾਦ ਵਿਵਾਦ, ਗਰਮੋ ਗਰਮੀ, ਬਹਿਸਬਾਜ਼ੀ ਹੋ ਰਹੀ ਹੈ ਕਿਸੇ ਮੁਖਬਰਾਂ ਦੇ ਗੋਲੀ ਲੱਗਣ ਦੇ ਨਾਲ। ਉਹ ਗੈਂਗਸਟਰ ਦਲਵੀਰ ਗੋਲਡੀ ਦੇ ਸਾਥੀਆਂ ਵੱਲੋਂ ਮਾਰੇ ਗਏ ਨੇ। ਉਹ ਕਹਿ ਰਿਹਾ ਕਿ ਅਸੀਂ ਮੁਖਬਰ ਬੰਦੇ ਜਿਹੜੇ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਦੇ ਨੇ, ਅਸੀਂ ਉਹ ਉਹਨਾਂ ਦਾ ਨਾਸ ਕਰਾਂਗੇ, ਖਤਮ ਕਰਾਂਗੇ। ਇਸ ਤਰ੍ਹਾਂ ਦੀਆਂ ਧਮਕੀਆਂ ਡੀਐਸਪੀ ਵਿਕਰਮ ਬਰਾੜ ਨੂੰ ਦਿੱਤੀਆਂ ਜਾ ਰਹੀਆਂ ਨੇ। ਅਸੀਂ ਪਹਿਲਾਂ ਵੀ ਕਹਿ ਦਿੱਤਾ ਹੈ ਕਿ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਇਹ ਆਡੀਓ ਇੱਕ ਨਿੱਜੀ ਚੈਨਲ ਨੇ ਇਸ ਦਾ ਖੁਲਾਸਾ ਕੀਤਾ ਹੈ। ਦੂਸਰੇ ਪਾਸੇ ਇਹ ਆਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਅੱਜ ਸਵੇਰ ਤੋਂ ਹੁਣ ਤੱਕ ਕਾਫੀ ਵਾਇਰਲ ਹੋ ਰਹੀ ਹੈ। ਧੰਨਵਾਦ।